ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਆਪਾਂ ਪੰਜਾਬੀ ਗਾਇਕ ਗੁਰਦਾਸ ਮਾਨ ਬਾਰੇ। ਗੁਰਦਾਸ ਮਾਨ ਇੱਕ ਭਾਰਤੀ ਗਾਇਕ, ਗੀਤਾਕਾਰ ਅਤੇ ਅਦਾਕਾਰ ਹੈ, ਜੋ ਮੁੱਖ ਤੌਰ 'ਤੇ ਪੰਜਾਬੀ ਭਾਸ਼ਾ ਦੇ ਸੰਗੀਤ ਅਤੇ ਫਿਲਮਾਂ ਨਾਲ ਜੁੜਿਆ ਹੋਇਆ ਹੈ। ਇਹ ਪੰਜਾਬ ਦੇ ਇੱਕ ਅਜਿਹੇ ਗਾਇਕ ਹਨ ਜਿਨ੍ਹਾਂ ਨੇ ਕਿਸੇ ਵਿਸ਼ੇਸ਼ ਧਰਮ ਜਾਂ ਕਿਸੇ ਵਿਸ਼ੇਸ਼ ਜਾਤ 'ਤੇ ਆਧਾਰਿਤ ਕੋਈ ਗਾਣਾ ਨਹੀਂ ਗਾਇਆ। ਉਸਨੇ ਉੱਨੀ ਸੌ ਅੱਸੀ ਵਿੱਚ ਦਿਲ ਦਾ ਮਾਮਲਾ ਹੈ ਗੀਤ ਨਾਲ ਰਾਸ਼ਟਰੀ ਧਿਆਨ ਖਿੱਚਿਆ। ਉਦੋਂ ਤੋਂ ਉਹਨਾਂ ਨੇ ਚੌਂਤੀ ਤੋਂ ਵੱਧ ਐਲਬਮਾਂ ਰਿਕਾਰਡ ਕੀਤੀਆਂ ਅਤੇ ਤਿੰਨ ਸੌ ਪੰਜ ਤੋਂ ਵੱਧ ਗੀਤ ਲਿਖੇ ਹਨ। ਉਹਨਾਂ ਨੇ ਉੱਚਾ ਦਰ ਬਾਬੇ ਨਾਨਕ ਦਾ ਫਿਲਮ ਬਣਾ ਕੇ ਸਿੱਖ ਧਰਮ ਦੇ ਵਿੱਚ ਇੱਕ ਆਪਣੀ ਵੱਖਰੀ ਪਛਾਣ ਬਣਾ ਲਈ। ਦੋ ਹਜ਼ਾਰ ਪੰਦਰਾਂ ਵਿੱਚ ਉਸਨੇ M T V Coke Studio India ਵਿੱਚ ਦਲਜੀਤ ਦੋਸਾਂਝ ਨਾਲ ਕੀ ਬਣੂ ਦੁਨੀਆ ਦਾ ਗੀਤ 'ਤੇ ਪ੍ਰਦਰਸ਼ਨ ਕੀਤਾ, ਜੋ ਐਮ ਟੀ ਵੀ ਇੰਡੀਆ 'ਤੇ ਸੀਜ਼ਨ ਚਾਰ ਐਪੀਸੋਡ ਪੰਜ ਸੋਲਾਂ ਅਗਸਤ ਦੋ ਹਜ਼ਾਰ ਪੰਦਰਾਂ ਵਿੱਚ ਪ੍ਰਸਾਰਿਤ ਕੀਤਾ ਗਿਆ ਸੀ। ਪੰਜਾਬੀ ਬੋਲੀ ਨੂੰ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ ਵਾਲੇ ਇਹ ਪਹਿਲੇ ਗਾਇਕ ਹਨ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਮੁੱਢਲੇ ਜੀਵਨ ਬਾਰੇ। ਗੁਰਦਾਸ ਮਾਨ ਦਾ ਜਨਮ ਚਾਰ ਜਨਵਰੀ ਉੱਨੀ ਸੌ ਸਤਵੰਜਾ ਨੂੰ ਪਿਤਾ ਸਰਦਾਰ ਗੁਰਦੇਵ ਸਿੰਘ ਅਤੇ ਤੇਜ ਕੌਰ ਦੇ ਘਰ ਹੋਇਆ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਗਿੱਦੜਬਾਹਾ ਵਿੱਚ ਹੋਇਆ। ਉਹ ਮਲੋਟ ਦੇ ਡੀ ਏ ਵੀ ਕਾਲਜ ਵਿੱਚ ਪੜ੍ਹੇ ਅਤੇ ਬਾਅਦ ਵਿੱਚ ਪਟਿਆਲਾ ਗਏ, ਜਿੱਥੇ ਖੇਡਾਂ ਵਿੱਚ ਦਿਲਚਸਪੀ ਹੋਣ ਕਾਰਨ ਖੇਡਾਂ ਵਿੱਚ ਹਿੱਸਾ ਲਿਆ। ਜੂਡੋ ਵਿੱਚ ਬਲੈਕ ਬੈਲਟ ਹਾਸਲ ਕੀਤੀ ਅਤੇ ਸਰੀਰਕ ਸਿੱਖਿਆ ਵਿਸ਼ੇ ਵਿੱਚ ਮਾਸਟਰ ਡਿਗਰੀ ਪਾਸ ਕੀਤੀ। ਕਾਲਜਾਂ, ਯੂਨੀਵਰਸਿਟੀਆਂ ਦੇ ਪ੍ਰੋਗਰਾਮਾਂ ਵਿੱਚ ਹਿੱਸਾ ਲਿਆ ਅਤੇ ਗਾਇਕੀ ਅਤੇ ਅਭਿਨੈ ਲਈ ਪੁਰਸਕਾਰ ਹਾਸਲ ਕੀਤੇ। ਇੱਕ ਅਖਬਾਰ ਇੰਟਰਵਿਊ ਵਿੱਚ ਮਾਨ ਨੇ ਐਕਸਪ੍ਰੈਸ ਐਂਡ ਸਟਾਰ ਨੂੰ ਦੱਸਿਆ ਕਿ ਉਹ ਮਾਨਚੈਸਟਰ ਯੂਨਾਈਟਿਡ ਫੁੱਟਬਾਲ ਕਲੱਬ ਦਾ ਹਰਮਨ ਪਿਆਰਾ ਸਮਰਥਕ ਹੈ। ਗੁਰਦਾਸ ਮਾਨ ਨੇ ਪੰਜਾਬ ਰਾਜ ਬਿਜਲੀ ਬੋਰਡ ਦੇ ਇੱਕ ਕਰਮਚਾਰੀ ਦੇ ਤੌਰ 'ਤੇ ਆਪਣਾ ਕਰੀਅਰ ਸ਼ੁਰੂ ਕੀਤਾ ਸੀ। ਹੁਣ ਆਪਾਂ ਗੱਲ ਕਰਦੇ ਹਾਂ ਗੁਰਦਾਸ ਮਾਨ ਜੀ ਦੀਆਂ ਫਿਲਮਾਂ ਬਾਰੇ। ਪੰਜਾਬੀ ਵਿੱਚ ਗਾਉਣ ਤੋਂ ਇਲਾਵਾ ਉਹ ਹਿੰਦੀ, ਬੰਗਾਲੀ, ਤਮਿਲ, ਹਰਿਆਣਵੀ ਅਤੇ ਰਾਜਸਥਾਨੀ ਭਾਸ਼ਾ ਵਿੱਚ ਵੀ ਮੁਹਾਰਤ ਰੱਖਦੇ ਹਨ। ਇੱਕ ਅਭਿਨੇਤਾ ਦੇ ਰੂਪ ਵਿੱਚ ਉਸਨੇ ਪੰਜਾਬੀ, ਹਿੰਦੀ ਅਤੇ ਤਮਿਲ ਫਿਲਮਾਂ ਵਿੱਚ ਵੀ ਕੰਮ ਕੀਤਾ, ਪਰ ਉਹ ਆਪਣੀ ਫਿਲਮ ਵਾਰਿਸ ਸ਼ਾਹ ਵਿੱਚ ਪ੍ਰਮੁੱਖ ਭੂਮਿਕਾ ਲਈ ਜਾਣਿਆ ਜਾਂਦਾ ਹੈ, ਜੋ ਕਿ ਆਪਣੀ ਮਾਂ ਕਵੀ ਹੀਰ ਰਾਂਝਾ ਦੀ ਰਚਨਾ ਦੇ ਦੌਰਾਨ ਪੰਜਾਬੀ ਕਵੀ ਵਾਰਿਸ ਸ਼ਾਹ ਦੀ ਤਸਵੀਰ ਹੈ। ਉਸਨੇ ਸ਼ਾਹਰੁਖ ਖਾਨ ਅਤੇ ਪ੍ਰੀਤੀ ਜ਼ਿੰਟਾ ਦੀ ਨਾਲ ਵੀਰ ਜ਼ਰਾ ਫਿਲਮ ਵਿੱਚ ਇੱਕ ਵਿਸ਼ੇਸ਼ ਦਿੱਖ ਦਿੱਤੀ। ਹੁਣ ਆਪਾਂ ਇਹਨਾਂ ਦੀ ਫਿਲਮਾਂ ਬਾਰੇ ਗੱਲ ਕਰਦੇ ਹਾਂ। ਉੱਨੀ ਸੌ ਚੁਰਾਸੀ ਵਿੱਚ ਮਾਮਲਾ ਗੜਬੜ ਹੈ, ਉੱਨੀ ਸੌ ਪਚਾਸੀ ਵਿੱਚ ਪੱਥਰ ਦਿਲ, ਫਿਰ ਉੱਨੀ ਸੌ ਪਚਾਸੀ ਵਿੱਚ ਉੱਚਾ ਦਰ ਬਾਬੇ ਨਾਨਕ ਦਾ, ਉੱਨੀ ਸੌ ਛਿਆਸੀ ਵਿੱਚ ਲੌਂਗ ਦਾ ਲਿਸ਼ਕਾਰਾ, ਉੱਨੀ ਸੌ ਛਿਆਸੀ ਵਿੱਚ ਗੱਭਰੂ ਪੰਜਾਬ ਦਾ, ਫਿਰ ਉੱਨੀ ਸੌ ਛਿਆਸੀ ਵਿੱਚ ਕੀ ਬਣੂ ਦੁਨੀਆ ਦਾ, ਉੱਨੀ ਸੌ ਸਤਾਸੀ ਵਿੱਚ ਛੋਰਾ ਹਰਿਆਣੇ ਕਾ, ਉੱਨੀ ਸੌ ਨੱਬੇ ਵਿੱਚ ਦੁਸ਼ਮਣੀ ਦੀ ਅੱਗ, ਉੱਨੀ ਸੌ ਨੱਬੇ ਵਿੱਚ ਕੁਰਬਾਨੀ ਜੱਟ ਦੀ, ਫਿਰ ਉੱਨੀ ਸੌ ਨੱਬੇ ਵਿੱਚ ਪ੍ਰਤਿਗਿਆ, ਫਿਰ ਉੱਨੀ ਸੌ ਇਕਾਨਵੇਂ ਵਿੱਚ ਰੂਹਾਨੀ ਤਾਕਤ, ਉੱਨੀ ਸੌ ਬਾਨਵੇਂ ਵਿੱਚ ਸਾਲੀ ਅੱਧੀ ਘਰਵਾਲੀ, ਉੱਨੀ ਸੌ ਚੁਰਾਨਵੇਂ ਵਿੱਚ Wanted Gurdas Maan Dead or Alive, ਉੱਨੀ ਸੌ ਚੁਰਾਨਵੇਂ ਵਿੱਚ ਕਚਹਿਰੀ, ਉੱਨੀ ਸੌ ਪਚਾਨਵੇਂ ਵਿੱਚ ਸੂਬੇਦਾਰ, ਉੱਨੀ ਸੌ ਪਚਾਨਵੇਂ ਵਿੱਚ ਬਗਾਵਤ, ਫਿਰ ਉੱਨੀ ਸੌ ਨੜਿਨਵੇਂ ਵਿੱਚ ਸਿਰਫ ਤੁਮ।
ਉੱਨੀ ਸੌ ਨੜਿਨਵੇਂ ਵਿੱਚ ਸ਼ਹੀਦ ਏ ਮੁਹੰਮਦ ਬੂਟਾ ਸਿੰਘ, ਦੋ ਹਜ਼ਾਰ ਵਿੱਚ ਸ਼ਹੀਦ ਊਧਮ ਸਿੰਘ, ਦੋ ਹਜ਼ਾਰ ਦੋ ਵਿੱਚ ਜ਼ਿੰਦਗੀ ਖੂਬਸੂਰਤ ਹੈ, ਦੋ ਹਜ਼ਾਰ ਚਾਰ ਵਿੱਚ ਵੀਰ ਜ਼ਾਰਾ, ਦੋ ਹਜ਼ਾਰ ਚਾਰ ਵਿੱਚ ਦੇਸ਼ ਹੋਇਆ ਪਰਦੇਸ। ਫਿਰ ਦੋ ਹਜ਼ਾਰ ਛੇ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਛੇ ਵਿੱਚ ਵਾਰਿਸ ਸ਼ਾਹ ਇਸ਼ਕ ਦਾ ਵਾਰਿਸ, ਦੋ ਹਜ਼ਾਰ ਸੱਤ ਵਿੱਚ ਮੰਮੀ ਜੀ, ਦੋ ਹਜ਼ਾਰ ਅੱਠ ਵਿੱਚ ਜਾਰੀਆਂ, ਦੋ ਹਜ਼ਾਰ ਨੌ ਵਿੱਚ ਮਿੰਨੀ ਪੰਜਾਬ, ਦੋ ਹਜ਼ਾਰ ਦਸ ਵਿੱਚ ਸੁਖਮਣੀ, ਦੋ ਹਜ਼ਾਰ ਦਸ ਵਿੱਚ ਚੱਕ ਜਵਾਨਾ, ਫਿਰ ਦੋ ਹਜ਼ਾਰ ਚੌਦਾਂ ਵਿੱਚ ਦਿਲ ਵਿਲ ਪਿਆਰ ਵਿਆਰ, ਫਿਰ ਦੋ ਹਜ਼ਾਰ ਸਤਾਰਾਂ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਸਤਾਰਾਂ ਵਿੱਚ ਨਨਕਾਣਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਗੁਰਦਾਸ ਮਾਨ ਨੂੰ ਮਿਲੇ ਪੁਰਸਕਾਰ ਅਤੇ ਸਨਮਾਨਾਂ ਬਾਰੇ। ਗੁਰਦਾਸ ਮਾਨ ਨੂੰ ਚੁਰੰਜਵੀਂ ਕੌਮੀ ਫਿਲਮ ਅਵਾਰਡ ਵਿੱਚ ਸਰਬੋਤਮ ਮਰਦ ਪਲੇਬੈਕ ਗਾਇਕੀ ਲਈ ਰਾਸ਼ਟਰੀ ਪੁਰਸਕਾਰ ਲੈਣ ਵਾਲੇ ਇੱਕੋ ਇੱਕ ਪੰਜਾਬੀ ਗਾਇਕ ਹਨ, ਜਿਨ੍ਹਾਂ ਨੇ ਵਾਰਿਸ ਸ਼ਾਹ ਵਿੱਚ ਹੀਰ ਦੀ ਪੁਰਾਣੀ ਕਹਾਣੀ ਨੂੰ ਗਾਣੇ ਰਾਹੀਂ ਤਿਆਰ ਕੀਤਾ। ਵਾਰਿਸ ਸ਼ਾਹ ਇਸ਼ਕ ਦਾ ਵਾਰਿਸ। ਗੁਰਦਾਸ ਮਾਨ ਨੇ ਆਪਣੇ ਹਿੱਟ ਗੀਤ ਦਿਲ ਦਾ ਮਾਮਲਾ ਹੈ ਨਾਲ ਨਾਲ ਪ੍ਰਸਿੱਧੀ ਪ੍ਰਾਪਤ ਕੀਤੀ। ਇਸ ਤੋਂ ਬਾਅਦ ਮਾਮਲਾ ਗੜਬੜ ਹੈ ਅਤੇ ਛੱਲਾ ਆਇਆ ਬਾਅਦ ਵਿੱਚ ਪੰਜਾਬੀ ਫਿਲਮ ਲੌਂਗ ਦਾ ਲਿਸ਼ਕਾਰਾ ਦਾ ਹਿੱਟ ਫਿਲਮੀ ਗਾਣਾ ਸੀ, ਜਿਸ ਨੂੰ ਮਾਨ ਨੇ ਪ੍ਰਸਿੱਧ ਗਾਇਕ ਜਗਜੀਤ ਸਿੰਘ ਦੇ ਸੰਗੀਤ ਦੀ ਅਗਵਾਈ ਹੇਠ ਰਿਕਾਰਡ ਕੀਤਾ ਸੀ। ਦੂਸਰੇ ਮੋਰਚਿਆਂ 'ਤੇ ਮਾਨ ਨੇ ਬਲੋਕਬਸਟਰ ਬਾਲੀਵੁੱਡ ਫਿਲਮਾਂ ਵਿੱਚ ਅਭਿਨੈ ਕੀਤਾ ਅਤੇ ਦੋ ਹਜ਼ਾਰ ਪੰਜ ਵਿੱਚ ਭਾਰਤ ਦੇ ਰਾਸ਼ਟਰਪਤੀ ਦੁਆਰਾ ਉਹਨਾਂ ਨੂੰ ਜੂਰੀ ਅਵਾਰਡ ਸਮੇਤ ਬਹੁਤ ਸਾਰੇ ਪੁਰਸਕਾਰ ਪ੍ਰਾਪਤ ਹੋਏ। ਉਹਨਾਂ ਨੇ ਪ੍ਰਸਿੱਧ ਟਰੈਕ ਕੀ ਬਣੂ ਦੁਨੀਆ ਦਾ ਅਤੇ Coke Studio M T V session ਚਾਰ ਵੀ ਗਾਇਆ। ਇਹ ਗੀਤ ਪੰਦਰਾਂ ਅਗਸਤ ਦੋ ਹਜ਼ਾਰ ਪੰਦਰਾਂ ਨੂੰ ਰਿਲੀਜ਼ ਕੀਤਾ ਗਿਆ ਅਤੇ ਉਸਨੇ ਇੱਕ ਹਫ਼ਤੇ ਵਿੱਚ YouTube ਉੱਤੇ ਤਿੰਨ ਮਿਲੀਅਨ ਤੋਂ ਵੱਧ ਵਿਊ ਦਰਜ ਕੀਤੇ। ਦੋ ਹਜ਼ਾਰ ਨੌ ਵਿੱਚ ਉਸਨੇ ਬੂਟ ਪਾਲਿਸ਼ਾਂ ਗੀਤ ਲਈ ਯੂਕੇ ਏਸ਼ੀਅਨ ਮਿਊਜ਼ਿਕ ਅਵਾਰਡ ਵਿੱਚ ਬੈਸਟ ਇੰਟਰਨੈਸ਼ਨਲ ਐਲਬਮ ਦੀ ਵੀ ਜਿੱਤਿਆ। ਧੰਨਵਾਦ ਜੀ।